ਤਰਨ ਤਾਰਨ ਪੁਲਿਸ ਵੱਲੋਂ ਐਸਐਸਪੀ ਤਰਨਤਾਰਨ ਦੀਪਕ ਪਾਰੀਕ ਦੀ ਅਗਵਾਈ ਹੇਠ ਜ਼ਿਲ੍ਹੇ ਦੇ ਵਿੱਚ 10 ਹਾਈਟੈਕ ਨਾਕੇ ਲਗਾਏ ਗਏ। ਮੌਕੇ ਤੇ ਪਹੁੰਚੇ ਐਸਐਸਪੀ ਤਰਨਤਾਰਨ ਨੇ ਦੱਸਿਆ ਕਿ ਇਹ ਨਾਕੇ ਲੋਕਾਂ ਦੀ ਸਹੂਲਤ ਲਈ ਲਗਾਏ ਗਏ ਹਨ ਅਤੇ ਜੋ ਸ਼ਰਾਰਤੀ ਅਨਸਰ ਹਨ, ਉਹਨਾਂ ਖਿਲਾਫ ਕਾਰਵਾਈ ਕਰਨ ਦੇ ਮਕਸਦ ਨਾਲ ਇਹ ਨਾਕੇ ਲਗਾਏ ਗਏ ਹਨ। ਇਸ ਮੌਕੇ ਉਹਨਾਂ ਨਾਲ ਡੀਐਸਪੀ ਸਿਟੀ, ਐਸਐਚਓ ਸਿਟੀ ਤਰਨਤਾਰਨ ਮੌਜੂਦ ਸਨ।
ਡੀਆਈਜੀ ਸਾਡੇ ਫਿਰੋਜ਼ਪੁਰ ਰੇਂਜ, ਉਹਨਾਂ ਦੇ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਅਸੀਂ ਅੱਜ ਆਪਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਦਾ ਅਭਿਆਨ ਚਲਾਇਆ। ਇਹਦਾ ਮਕਸਦ ਹੈਗਾ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਕੋਈ ਨੋਟੋਰੀਅਸ ਐਲੀਮੈਂਟ ਹੈਗੇ, ਉਹਨਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਉਹਨਾਂ ਤੇ ਨਿਗਾਹ ਰੱਖੀ ਜਾ ਸਕੇ। ਜਿਹੜੇ ਕੋਈ ਵਿਅਕਤੀ ਬਗੈਰ ਨੰਬਰ ਪਲੇਟਾਂ ਦੀ ਗੱਡੀਆਂ ਲੈ ਕੇ ਚੱਲਦੇ ਹੈ, ਚੋਰੀ ਦੇ ਵਹੀਕਲ ਲੈ ਕੇ ਚੱਲਦੇ ਹੈ, ਉਹਨਾਂ ਨੂੰ ਚੈੱਕ ਕੀਤਾ ਜਾਏ। ਜਿਹੜੇ ਕੋਈ ਇਲੀਗਲ ਵੈਪਨ ਵਗੈਰਾ ਲੈ ਕੇ ਗੱਡੀਆਂ ਦੇ ਵਿੱਚ ਤੁਰਦੇ ਹੈ, ਉਹਨਾਂ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ 10 ਥਾਵਾਂ ਤੇ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਜਿਹੜੇ ਬਾਰਡਰ, ਇੰਟਰ ਡਿਸਟ੍ਰਿਕਟ ਬਾਰਡਰ ਹੈਗਾ, ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਆਪਣੇ ਮੇਨ ਕਸਬੇ ਸ਼ਹਿਰ ਹੈਗੇ, ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸੋ 4-5 ਘੰਟੇ ਹੁਣ ਅੱਗੇ ਚੈਕਿੰਗ ਜਾਰੀ ਰਹੇਗੀ। ਟੋਟਲ 10 ਨਾਕੇ ਲਗਾਏ ਗਏ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ 5-6 ਨਾਕੇ ਜਿਹੜੇ ਹੈਗੇ ਮੇਨ ਮੇਨ ਸ਼ਹਿਰਾਂ ਕਸਬਿਆਂ 'ਚ ਲਗਾਏ ਗਏ ਹੈ, 5-6 ਨਾਕੇ ਬਾਰਡਰ ਤੇ ਲਗਾਏ ਗਏ।
ਐਸਐਸਪੀ ਤਰਨਤਾਰਨ ਦੀਪਕ ਪਾਰੀਕ ਜੀ ਦੀ ਅਗਵਾਈ ਹੇਠ 10 ਥਾਵਾਂ ਤੇ ਵੱਖ-ਵੱਖ ਹਾਈਟੈਕ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਬਾਰੇ ਮੌਕੇ ਤੇ ਪਹੁੰਚੇ ਐਸਐਸਪੀ ਨੇ ਦੱਸਿਆ ਕਿ ਇਹ ਨਾਕੇ ਡੀਜੀਪੀ ਲਾਅ ਐਂਡ ਆਰਡਰ ਦੇ ਹੁਕਮਾਂ ਤਹਿਤ ਲਗਾਏ ਗਏ ਨੇ। ਤਰਨਤਾਰਨ ਤੋਂ Fastway ਲਈ ਬੀਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।